ਪੰਜਾਬ ਦੇ ਸਿੱਖ ਕਲਚਰ ਦੀ ਖੂਬਸੂਰਤ ਤਸਵੀਰ ਜੋ ਕਿ ਲੰਗਰ ਦੇ ਥਰੂ ਸਾਰੀ ਦੁਨੀਆ ਜਾਣਦੀ ਹੈ। ਅੱਜ ਇਸੇ ਤਰ੍ਹਾਂ ਦੇ ਲੰਗਰ ਦੀ ਸੇਵਾ ਕਰਦੇ ਕੁਛ ਸੰਗਤ ਜੋ ਕਿ ਬਲਾਸਪੁਰ ਪਿੰਡ ਦੇ ਵਾਸੀ ਹਨ, ਉਹ ਹਰ ਇੱਕ ਸਾਲ ਬਲਾਸਪੁਰ ਦੇ ਪੁਲ ਉੱਤੇ ਜੋ ਕਿ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਸੰਗਤਾਂ ਦੀ ਸੇਵਾ ਕਰਦੇ ਹਨ। ਤੇ ਆਓ ਉਹਨਾਂ ਦੇ ਨਾਲ ਉਹਨਾਂ ਦੇ ਲੰਗਰ ਦੇ ਇਤਿਹਾਸ ਬਾਰੇ ਕੁਛ ਜਾਣਕਾਰੀ ਲੈਂਦੇ ਹਾਂ ਤੇ ਨਾਲ ਇਹ ਵੀ ਜਾਣਕਾਰੀ ਲੈਂਦੇ ਹਾਂ ਕਿ ਉਹ ਇਹ ਲੰਗਰ ਕਿੰਨਾ ਚਿਰ ਤੋਂ ਲਗਾ ਰਹੇ ਨੇ ਤੇ ਕੀ ਕਾਰਨ ਹੈ ਤੇ ਉਹਨਾਂ ਦਾ ਮਕਸਦ ਲੰਗਰ ਥਰੂ ਕੀ ਹੈ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੇ ਇਹ ਲੰਗਰ ਦੀ ਸੇਵਾ ਤੁਸੀਂ ਕਦੋਂ ਤੋਂ ਕਰਦੇ ਹੋ ਜੀ?
ਅਸੀਂ 8 ਸਾਲ ਤੋਂ ਕਰਦੇ ਹਾਂ ਜੀ।
8 ਸਾਲ ਤੋਂ ਹੀ। ਹਾਂਜੀ, ਇਹ ਹੋਲੇ ਮਹੱਲੇ ਤੇ ਹੀ ਲਾਉਂਦੇ ਹੋ ਕਿ?
ਹੋਲੇ ਮਹੱਲੇ ਤੇ ਵੀ ਲਾਉਂਦੇ ਆ, ਮਾਂ ਨੈਣਾ ਦੇਵੀ ਉਹ ਤੇ ਵੀ ਲਾਉਂਦੇ ਦੋ ਲਾਉਂਦੇ।
ਨੈਣਾ ਦੇਵੀ ਤੇ ਵੀ ਲਾਉਂਦੇ। ਹਾਂ, ਇੱਕੋ ਜਾਣੀ ਗਰੁੱਪ ਜਿਹੜਾ ਦੋਨਾਂ ਥਾਵੇਂ ਲਾਉਂਦੇ? ਸਾਂਝੇ ਪਿੰਡ ਦੇ, ਹਾਂਜੀ। ਤੇ ਇਹ ਲੰਗਰ ਦੇ ਵਿੱਚ ਆਪਣੇ ਸਾਰਾ ਪਿੰਡ?
ਸਾਰਾ ਪਿੰਡ।
ਸਾਰੇ ਪਿੰਡ ਦੇ ਵਿੱਚੋਂ।
ਜਹਾਂਗੀਰ ਦੇ ਵੀ ਨਾਲ ਹੁੰਦਾ ਜੀ।
ਜਹਾਂਗੀਰ ਦੇ ਵੀ ਨਾਲ।
ਨਾਲ ਹੀ ਨਾਲ।
ਠੀਕ, ਠੀਕ। ਤੇ ਇਹਦੇ ਲੰਗਰ ਦੇ ਵਿੱਚ ਕਿ ਕੋਈ ਭੇਦਭਾਵ ਵੀ ਕੋਈ ਵੀ?
ਭੇਦਭਾਵ ਨਹੀਂ ਜੀ।
ਹਾਂਜੀ।
ਸਾਡਾ ਇਹ ਆ ਵੀ ਸੇਵਾ ਵਿੱਚ ਲੱਗ ਕੇ ਨੌਜਵਾਨ ਮੁੰਡਿਆਂ ਨੂੰ ਨਸ਼ਿਆਂ ਤੋਂ ਬਚਾਉਣ ਕਰਕੇ ਇਹ ਕੰਮ ਸ਼ੁਰੂ ਕੀਤਾ ਜੀ।
ਹਾਂਜੀ, ਵੀ ਸਾਨੀ ਇਕੱਠੇ ਹੋ ਕੇ ਕੰਮ ਕਰਨ ਦੀ ਆਪਣੇ ਉਹਦਾ ਵੀ ਸੰਭਾਵਨਾ ਵੀ ਪੈਦਾ ਹੁੰਦੀ ਹੈ। ਠੀਕ ਹੈ, ਸੇਵਾ ਭਾਵਨਾ ਵੀ ਸਾਰੇ ਬੱਚੇ ਸਿੱਖਦੇ ਨੇ। ਦੂਜਾ ਇਹਦੇ ਵਿੱਚ ਜਦੋਂ ਲੰਗਰ ਦੇ ਵਿੱਚ ਕੋਈ ਆਪਣੇ ਗਰੀਬ ਗੁਰਬੇ ਆਲੇ ਦੁਆਲੇ ਆਉਂਦੇ ਨੇ, ਉਹਨਾਂ ਨੂੰ ਵੀ ਕੋਈ ਮਨਾ ਤਾਂ ਨਹੀਂ ਕਰਦੇ?
ਕੋਈ ਆਵੇ, ਸਭ ਨੂੰ ਖੁੱਲ੍ਹਾ ਲੰਗਰ।
ਠੀਕ ਹੈ।
ਕੋਈ ਜਾਤ ਨਹੀਂ, ਕੋਈ ਪਾਤ ਨਹੀਂ ਹੈਗੀ।
ਠੀਕ ਹੈ, ਠੀਕ। ਇਹ ਕਿੰਨੇ ਦਿਨਾਂ ਤੱਕ ਰੱਖਦੇ ਹੋ ਜੀ ਲੰਗਰ ਚੱਲ?
4 ਦਿਨ ਲਾਉਂਦੇ ਆ ਜੀ।
4 ਦਿਨ। ਤੇ ਉਸ ਤੋਂ ਬਾਅਦ ਫਿਰ ਦਰਸ਼ਨ ਕਰਨ ਵੀ ਜਾਂਦੇ ਹੋ?
ਦਰਸ਼ਨ ਕਰਨ ਜਾਂਦੇ ਆ ਗੱਡੀ ਕਰਕੇ ਦਰਸ਼ਨ।
ਠੀਕ, ਠੀਕ। ਧੰਨਵਾਦ ਵੀਰ ਜੀ। ਓਕੇ।